इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ ਜੀ ਇਹ ਮਾਨਯੋਗ ਐਸਐਸਪੀ ਸਾਹਿਬ ਤਰਨਤਨ ਸ਼੍ਰੀ ਅਭਿਮਨਿਉ ਰਾਣਾ ਜੀ ਆਈਪੀਐਸ ਵੱਲੋਂ ਜਿਹੜੇ ਨਸ਼ੇ ਸ਼ਹਿਰ ਦੇ ਵਿੱਚ ਕਾਫੀ ਸ਼ਿਕਾਇਤ ਆ ਰਹੀ ਸੀ ਉਸ ਦੇ ਸੰਬੰਧ ਵਿੱਚ ਰੱਖੀ ਗਈ ਆ ਅਸੀਂ ਪਿਛਲੇ 2 ਦਿਨਾਂ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਐਨਡੀਪੀਏ ਸੈਕਟਰ ਦੇ ਵਿੱਚ 8 ਮੁਕੱਦਮੇ ਦਰਜ ਕੀਤੇ ਆ ਤੇ 11 ਦੋਸ਼ੀ ਰੈਸਟ ਕੀਤੇ ਨੇ ਜਿਹੜੇ ਅਸੀਂ ਇਹ 11 ਦੋਸ਼ੀ ਸੌਰੀ 8 ਮੁਕੱਦਮੇ ਤਾਂ 11 ਦੋਸ਼ੀ ਰੈਸਟ ਕੀਤੇ ਨੇ ਇਹਨਾਂ ਦੇ ਪਹਿਲਾਂ 62 ਮੁਕੱਦਮੇ ਦਰਜ ਨੇ ਅਲੱਗ-ਅਲੱਗ ਤਰ੍ਹਾਂਾਂ ਤਹਿਤ ਤੇ ਇਹਨਾਂ ਕੋਲੋਂ 618 ਗ੍ਰਾਮ ਹੀਰੋ ਰਿਕਵਰ ਹੋਈ ਆ 170 ਨਸ਼ੀਲੀਆਂ ਗੋਲੀਆਂ ਤੇ ਇੱਕ ਦੇਸੀ ਕਟਾ ਰਿਕਵਰ ਹੋਇਆ ਆ ਤੇ ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਆ ਕਿ ਸਾਨੂੰ ਸਹਿਯੋਗ ਦਿਓ ਜਿਹੜੇ ਬੰਦੇ ਤੁਹਾਡੇ ਮੁਹੱਲੇ ਦੇ ਵਿੱਚ ਜਾਂ ਹੋਰ ਕਿਤੇ ਜਗ੍ਹਾ ਦੇ ਉੱਤੇ ਕੋਈ ਨਸ਼ਾ ਵੇਚਦੇ ਨੇ ਪੰਜਾਬ ਸਰਕਾਰ ਵੱਲੋਂ ਵੀ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ ਉੱਤੇ 포ਰਟਲ ਤੇ ਪਾ ਦਿਓ ਜਾਂ ਸਾਨੂੰ ਡਾਇਰੈਕਟਲੀ ਜਾਣਕਾਰੀ ਦਿਓ ਇਸੇ ਲਗਾਤਾਰ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਆ ਜੀ ਵੀ 26-10-2024 ਤੋਂ ਲੈ ਕੇ ਜਦੋਂ ਐਸਐਸਪੀ ਸਾਹਿਬ ਦੀ ਪੋਸਟਿੰਗ ਹੋਈ ਆ ਐਨਡੀਪੀਐਸ ਏਕਟ ਦੇ ਵਿੱਚ 102 ਮੁਕੱਦਮੇ ਦਰਜ ਕੀਤੇ ਨੇ 113 ਦੋਸ਼ੀ ਫੜੇ ਨੇ ਜੀ 32 ਕਿਲੋ 400 4.13 ਗ੍ਰਾਮ ਹੀਰੋ ਰਿਕਵਰ ਕੀਤੀ ਆ ਜੀ ਅਫੀਮ 3 ਕਿਲੋ 908 ਗ੍ਰਾਮ ਰਿਕਵਰ ਕੀਤੀ ਆ ਗਾਂਜਾ 12 ਗ੍ਰਾਮ ਤੇ 100 ਰੁਪਏ 218 ਗ੍ਰਾਮ ਨਸ਼ੀਲੀਆਂ ਗੋਲੀਆਂ 10635 ਤੇ ਡਰਗ ਮਨੀ 2 ਲੱਖ 29700 ਰਿਕਵਰ ਹੋਈ ਆ ਜਿਹੜੇ ਐਨਡੀਪੀਆ ਸੈਕਟਰ ਦੇ ਪੀਓ ਸੀਗੇ ਇੱਕ ਪੀਓ 8283 ਦਾ ਕਬੂ ਕੀਤਾ ਫੜਿਆ ਗਿਆ ਆ ਜੀ ਤੇ 299 ਦੇ 23 ਪੀਓ ਅਸੀਂ ਫੜੇ ਨੇ ਇੰਨੇ ਆਸੇ ਦੇ ਦੌਰਾਨ ਜੇ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਆ ਕਿ ਤੁਸੀਂ ਸਾਡਾ ਇਸ ਮਹੰਮ ਦੇ ਵਿੱਚ ਵੱਧ ਤੋਂ ਵੱਧ ਚੜ ਕੇ ਸਾਥ ਦਿਓ ਤਾਂ ਕਿ ਜੋ ਬਦਨਾਮ ਹੋਇਆ ਆਪਣਾ ਪੰਜਾਬ ਇਹਨੂੰ ਅਸੀਂ ਠੀਕ ਕਰ ਸਕੀਏ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਜੀ ਉਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੈਗੇ ਜੀ ਉਹਨਾਂ ਦੇ ਉੱਤੇ ਮੈਂ ਤੁਹਾਨੂੰ ਦੱਸਿਆ ਜੀ ਕਿ ਉਹਨਾਂ ਤੇ ਪਹਿਲਾਂ ਵੀ 62 ਮੁਕਾਦਮੇ ਟੋਟਲ ਦਰਜ ਸੀਗੇ ਜਿਹੜੇ 8 ਦੋਸ਼ੀ ਅਸੀਂ ਅਰੈਸਟ ਕੀਤੇ ਨੇ ਉਹਨਾਂ ਦੇ ਉੱਤੇ ਐਨਡੀਪੀਏ ਐਕਟ ਦੇ ਅੰਦਰ ਦੂਜੇ ਟੋਟਲ 62 ਮੁਕਾਦਮੇ ਦਰਜ ਸਰ ਇੱਕ ਚੀਜ਼ ਲੇਕਰ ਮਿਲਦੀ ਜੇ ਕੋਈ ਦੱਸਦਾ ਨਸ਼ਿਆਂ ਬਾਰੇ ਤਾਂ ਪਰ ਕਹਿੰਦੇ ਕਿ ਸਾਨੂੰ ਉਹਦਾ ਖਮਾਜਾ ਭੁਗਤਣਾ ਪੈ ਜਾਂਦਾ ਲੋਕਾਂ 'ਤੇ ਹਮਲਾ ਕਰ ਦਿੰਦੇ ਨੇ ਬਿਲਕੁਲ ਨਹੀਂ ਜੀ ਜਿਹੜੀ ਵੀ ਤੁਸੀਂ ਸਾਨੂੰ ਇਨਫੋਰਮੇਸ਼ਨ ਦੋਗੇ ਉਹ ਬਿਲਕੁਲ ਗੁਪਤ ਰੱਖੀ ਜਾਊਗੀ ਸੀਕ੍ਰੀਟ ਨੰਬਰ ਆ ਉਸਦੇ ਨੰਬਰ ਦੇ ਉੱਪਰ ਤੁਹਾਨੂੰ ਜਿਹੜਾ ਨਵਾਂ ਪੋਰਟਲ ਚੱਲਿਆ ਆ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਉਸਦੇ ਉੱਤੇ ਕਿਸੇ ਦਾ ਨਾਮ ਨਹੀਂ ਪੁੱਛਿਆ ਜਾਂਦਾ ਸਿਰਫ ਤੇ ਸਿਰਫ ਦੋਸ਼ੀ ਬਾਰੇ ਪੁੱਛਿਆ ਜਾਂਦਾ ਕਿ ਜਿਹੜਾ ਬੰਦਾ ਕੋਈ ਗਲਤ ਕੰਮ ਕਰਦਾ ਮਾੜੇ ਆਨਸਰਾਂ ਕੀ ਨਸਪਈ ਆ ਰਹੀਓ ਦੇਖੋ ਮਾੜੇ ਆਨਸਰਾਂ ਦੇ ਉੱਤੇ ਤਾਂ ਤੁਹਾਨੂੰ ਡੇਲੀ ਦੀ ਇਹੋ ਹੀ ਹੈਗੀ ਆ ਸਾਡੇ ਵੱਲੋਂ ਤਾਂ ਜੇ ਕੋਈ ਮਾੜਾ ਕੰਮ ਕਰਦਾ ਆ ਤੇ ਅਸੀਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਠੀਕ ਕਰ ਰਹੇ ਆ ਜੀ ਜੇ ਕੋਈ ਬੰਦਾ ਗਲਤ ਕੰਮ ਕਰੂਗਾ ਤੇ ਕੋਈ ਜਰੂਰ ਸਲਾਖਾਂ ਦੇ ਪਿੱਛੇ ਜਾਊਗਾ ਸਾਰਾ ਥੋੜੇ ਦਿਨਾਂ ਦੇ